ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ 10th ਦੇ ਬੜੇ ਈਜ਼ੀ ਸਕੋਰਿੰਗ ਟੌਪਿਕ ਪ੍ਰੋਬੇਬਿਲਿਟੀ, ਸੰਭਾਵਨਾ ਤੇ ਗੱਲ ਕਰ ਰਹੇ ਹਾਂ। ਐਗਜ਼ਾਮ ਦੇ ਵਿੱਚ ਆਬਜੈਕਟਿਵ ਕੁਐਸਚਨ ਤੇ 2 ਨੰਬਰ ਦਾ ਇੱਕ ਕੁਐਸਚਨ ਆਣਾ ਹੈ, ਬੜਾ ਸਕੋਰਿੰਗ ਹੈ, ਸ਼ਾਰਟ ਟੌਪਿਕ ਹੈ। ਤਾਂ let us start Math Talk with Arun sir. ਪਹਿਲਾ ਕੁਐਸਚਨ ਦੇਖੋ, ਸੰਭਾਵਨਾ ਬੇਸਿਕਲੀ ਕੀ ਸੀ? ਟੋਟਲ ਦੇ ਵਿੱਚੋਂ ਕਿੰਨੇ ਦੀ ਰਿਕੁਆਇਰਮੈਂਟ ਹੈ, ਅਗਰ ਮੈਂ ਸਿੰਪਲ ਭਾਸ਼ਾ 'ਚ ਗੱਲ ਕਰਾਂ ਤਾਂ। ਪਹਿਲਾ ਕੁਐਸਚਨ ਆ ਗਿਆ, ਦੇਖੋ, ਕਹਿੰਦੇ ਇੱਕ ਖਿਡਾਰੀ ਦੇ ਮੈਚ ਜਿੱਤਣ ਦੀ ਸੰਭਾਵਨਾ ਇੰਨੀ ਹੈ। The probability of a winning a player is 5/7। ਦੇਖੋ, ਸਮਝਣਾ ਕਿਵੇਂ, ਮੈਂ ਤੁਹਾਨੂੰ ਬੜਾ ਸਿੰਪਲ ਸਮਝਾਣਾ। 5/7 ਦਾ ਮਤਲਬ ਤੁਸੀਂ ਇਹ ਲੈ ਕੇ ਚੱਲੋ ਕਿ 7 ਦੇ ਵਿੱਚੋਂ 5 ਮੈਚ ਜਿੱਤਣ ਦੀ ਗੱਲ ਕੀਤੀ ਹੈ, ਤਾਂ ਇਹਦਾ ਮਤਲਬ ਟੋਟਲ 7 ਮੈਚ ਹੈ, 5 ਉਹਨੇ ਜਿੱਤੇ ਨੇ, ਤਾਂ 7 ਵਿੱਚੋਂ 5, ਠੀਕ ਹੋ ਗਿਆ, 5/7। ਤਾਂ ਉਹਦੇ ਹਾਰਨ ਦੀ ਸੰਭਾਵਨਾ ਹੁਣ ਮੈਨੂੰ ਲੱਗਦਾ ਦੱਸਣ ਦੀ ਜ਼ਰੂਰਤ ਨਹੀਂ। 7 ਵਿੱਚੋਂ 5 ਮੈਚ ਉਹ ਜਿੱਤ ਗਿਆ, ਕਿੰਨੇ ਹਾਰ ਗਿਆ? 2 ਹਾਰ ਗਿਆ, ਅਗਰ ਕੋਈ ਟਾਈ ਨਹੀਂ ਰਿਹਾ ਇੱਥੇ, ਆਪਾਂ ਇਹ ਚੀਜ਼ ਮੰਨਾਂਗੇ। ਤਾਂ ਫਿਰ ਸਿੰਪਲ, ਅਗਰ ਜਿੱਤਣ ਦੀ ਵਿਨਿੰਗ ਪ੍ਰੋਬੇਬਿਲਿਟੀ 5/7 ਹੈ, ਤਾਂ ਹਾਰਨ ਦੀ ਪ੍ਰੋਬੇਬਿਲਿਟੀ ਫਿਰ ਕਿੰਨੀ ਹੋਗੀ? 7 ਦੇ ਵਿੱਚੋਂ 5 ਮਾਈਨਸ ਕਰਤਾ, ਤੁਸੀਂ ਡਾਇਰੈਕਟ ਲਿਖ ਸਕਦੇ ਹੋ, ਮਾਈਨਸ ਕੋਈ ਦਿਖਾਉਣ ਦੀ ਲੋੜ ਨਹੀਂ ਹੈਗੀ। ਨੈਕਸਟ ਚੱਲਦੇ ਹਾਂ ਆਪਾਂ। ਕਹਿੰਦੇ ਇੱਕ ਪਾਸੇ ਨੂੰ ਇੱਕ ਵਾਰ ਸਿੱਟਿਆ ਜਾਂਦਾ ਹੈ, dice, a dice is thrown once। ਜਦੋਂ ਇੱਕ ਡਾਈਸ ਸਿੱਟਿਆ ਜਾਂਦਾ ਹੈ ਤਾਂ ਪਹਿਲਾਂ ਤਾਂ ਇਹ ਦੇਖੋ ਆਪਣੇ ਕੋਲੇ ਇਵੈਂਟ ਕਿਹੜੇ ਕਿਹੜੇ ਆਉਂਦੇ ਆ। 6 ਆਉਂਦੇ ਆ, 6 ਦੇ ਵਿੱਚੋਂ ਕੋਈ ਵੀ ਆ ਸਕਦਾ ਹੈ। ਤਾਂ ਕਹਿਣ ਦਾ ਮਤਲਬ ਕੁੱਲ 6 ਆਪਣੇ ਕੋਲੇ ਕੇਸ ਬਣਦੇ ਆ। ਤਾਂ ਪ੍ਰੋਬੇਬਿਲਿਟੀ ਪਤਾ ਕਰੋ ਕਿ ਅਭਾਜ ਸੰਖਿਆ ਆਵੇ, ਪ੍ਰਾਈਮ ਨੰਬਰ ਆਵੇ। ਪਹਿਲਾਂ ਤਾਂ ਇਹ ਦੇਖੋ ਇਹਦੇ ਵਿੱਚ ਅਭਾਜ ਕਿਹੜੀਆਂ ਨੇ। ਇੱਕ ਸਭ ਤੋਂ ਵੱਡੀ ਗਲਤੀ ਤੁਸੀਂ ਇੱਕ ਕੰਸੀਡਰ ਕਰ ਦਿਓ, ਸਿੱਧੀ ਯਾਦ ਰੱਖੋ, ਅਭਾਜ ਸੰਖਿਆਵਾਂ 2 ਤੋਂ ਸ਼ੁਰੂ ਹੁੰਦੀ ਹੈ। ਪ੍ਰਾਈਮ 2, 3 ਤੇ 5 ਇਹ ਨੇ। ਹੁਣ ਕਿੰਨੀਆਂ ਸੰਖਿਆਵਾਂ ਨੇ ਗਿਣੋ, 3 ਨੇ। ਤਾਂ ਇਹਦਾ ਮਤਲਬ 6 ਦੇ ਵਿੱਚੋਂ 3 ਸੰਖਿਆਵਾਂ ਪ੍ਰਾਈਮ ਨੇ, ਅਭਾਜ ਨੇ। ਤਾਂ ਪ੍ਰੋਬੇਬਿਲਿਟੀ ਕੀ ਹੋਗੀ? 6 ਵਿੱਚੋਂ 3, 3/6। ਸੋਲਵ ਕੀਤਾ, ਕਿੰਨਾ ਆ ਗਿਆ? 1/2। ਸੈਕਿੰਡ ਹੈ 2 ਅਤੇ 6 ਵਿਚਕਾਰ। ਹੁਣ 2 ਅਤੇ 6 ਵਿਚਕਾਰ ਸੰਖਿਆਵਾਂ ਕਿਹੜੀਆਂ ਕਿਹੜੀਆਂ? 3, 4 ਅਤੇ 5। ਅਗੇਨ ਉਹੀ ਕੁਐਸਚਨ, ਕਿੰਨੀਆਂ ਸੰਖਿਆਵਾਂ ਹੈ? 3। ਤਾਂ 6 ਦੇ ਵਿੱਚੋਂ ਤਿੰਨ ਸੰਖਿਆਵਾਂ 2 ਅਤੇ 6 ਵਿਚਕਾਰ ਹੈ, ਤਾਂ ਸੰਭਾਵਨਾ ਕਿੰਨੀ ਹੋਗੀ? 3/6। ਤਾਂ ਕਿੰਨਾ ਆਨਸਰ ਆ ਗਿਆ? 1/2। ਥਰਡ, ਟਾਂਕ ਸੰਖਿਆ ਹੋਵੇ, ਆਡ ਨੰਬਰ, ਤਾਂ ਤੁਸੀਂ ਆਰਾਮ ਨਾਲ ਦੱਸ ਸਕਦੇ ਹੋ ਆਪਣੇ ਕੋਲੇ ਆਡ ਨੰਬਰਸ ਕਿਹੜੇ ਕਿਹੜੇ ਆ ਇੱਥੇ? 1, 3 ਅਤੇ 5। ਤੋਂ 6 ਦੇ ਵਿੱਚੋਂ 3 ਨੇ, ਕਹਿਣ ਦਾ ਮਤਲਬ 3/6। ਕਿੰਨਾ ਆਨਸਰ ਆ ਗਿਆ? 1/2। ਠੀਕ, ਨੈਕਸਟ ਚੱਲਦੇ ਹਾਂ ਆਪਾਂ। ਕਹਿੰਦੇ 52 ਪੱਤਿਆਂ ਦੀ ਤਾਸ਼ ਦੀ ਗੁੱਟੀ ਹੈ। ਤੋਂ ਸਭ ਤੋਂ ਪਹਿਲਾਂ 52 ਪੱਤਿਆਂ ਦੇਖੋ, ਕੁੱਲ ਪੱਤੇ ਕਿੰਨੇ ਹੋ ਗਏ? 52। ਟੋਟਲ ਕਾਰਡਸ 52। ਇੱਕ ਪੱਤਾ ਕੱਟ ਲਿਆ, ਠੀਕ। ਸੰਭਾਵਨਾ ਪਤਾ ਕਰੋ ਕਿ ਲਾਲ ਰੰਗ ਦਾ ਬਾਦਸ਼ਾਹ ਹੋਵੇ, ਰੈੱਡ ਕਿੰਗ। ਹੁਣ ਕਿੰਨੇ ਲਾਲ ਬਾਦਸ਼ਾਹ ਹੁੰਦੇ ਨੇ, ਰੈੱਡ ਕਿੰਗ ਕਿੰਨੇ ਹੁੰਦੇ ਨੇ 52 ਚੋਂ, ਇਹ ਸੋਚੋ। ਦੇਖੋ, 52 ਦੇ ਵਿੱਚੋਂ 26 ਲਾਲ ਹੁੰਦੇ ਆ, ਰੈੱਡ ਹੁੰਦੇ ਆ, 26 ਕਾਲੇ ਹੁੰਦੇ ਆ, 26 ਆਰ ਬਲੈਕ। ਹੁਣ 26 ਦੇ ਵਿੱਚੋਂ ਰੈੱਡ ਚੋਂ 13 ਇੱਟ, 13 ਪਾਨ ਤੇ ਇਸ ਦੇ ਵਿੱਚੋਂ 13 ਹੁਕਮ, 13 ਚਿੜੀ, ਸਹੀ ਹੈ? ਤਾਂ ਲਾਲ ਰੰਗ ਆ ਰਿਹਾ, ਕਲੀਅਰ ਹੈ? ਇੱਕ ਬਾਦਸ਼ਾਹ ਇੱਥੇ ਹੋਣਾ, ਇੱਕ ਬਾਦਸ਼ਾਹ ਇੱਥੇ ਹੋਣਾ, ਤਾਂ ਟੋਟਲ ਆਪਣੇ ਕੋਲੇ ਦੋ ਬਾਦਸ਼ਾਹ ਹੋਣੇ ਆ। ਤਾਂ ਪ੍ਰੋਬੇਬਿਲਿਟੀ ਕੀ ਆ ਗਈ, ਸੰਭਾਵਨਾ? 52 ਦੇ ਵਿੱਚੋਂ ਦੋ ਨੇ, 2/52, 2 ਦੇ ਪਹਾੜੇ ਤੇ ਵੰਡਿਆ ਗਿਆ, ਆਨਸਰ ਆ ਗਿਆ 1/26। ਸੈਕਿੰਡ, ਚਿੱਤਰ ਪੱਤਾ, face card. Face card simple, ਜਿਸ ਤੇ ਫੋਟੋਆਂ ਨੇ, ਇੱਕ ਜੇ ਤੇ ਹੁੰਦੀ ਹੈ, ਇੱਕ ਕਿਊ ਤੇ, ਇੱਕ ਕੇ ਤੇ, ਤੇ ਚਾਰਾਂ ਦੇ ਵਿੱਚ ਆ ਗਿਆ। ਤਾਂ ਟੋਟਲ ਕਿੰਨੇ ਹੋ ਗਏ ਚਿੱਤਰ ਪੱਤੇ, ਫੇਸ ਕਾਰਡ ਕਿੰਨੇ ਹੋ ਗਏ ਟੋਟਲ? 12 ਹੋ ਗਏ। ਤਾਂ ਪ੍ਰੋਬੇਬਿਲਿਟੀ ਕੀ ਹੋ ਗਈ, ਸੰਭਾਵਨਾ ਕੀ ਹੋ ਗਈ? 12/52, 3 ਤੇ ਗਿਆ 4 ਵਟੇ, ਸੌਰੀ, 4 ਤੇ ਗਿਆ 3/13। ਨੈਕਸਟ, ਹੁਕਮ ਦਾ ਪੱਤਾ, ਕਲੱਬ। ਹੁਕਮ ਦੇ ਪੱਤੇ ਕਿੰਨੇ ਹੁੰਦੇ ਨੇ? 13। ਹੁਕਮ ਟੋਟਲ 13 ਪੱਤੇ ਹੈ, ਤਾਂ ਪ੍ਰੋਬੇਬਿਲਿਟੀ ਕੀ ਹੋਗੀ? 52 ਚੋਂ 13, 13/52, 13 ਦੇ ਪਹਾੜੇ ਤੇ ਗਿਆ 1/4। ਚੌਥਾ, ਚਿੱਤਰ ਪੱਤਾ ਨਾ ਹੋਵੇ, ਨਾਟ ਫੇਸ ਕਾਰਡਸ। 12 ਫੇਸ ਕਾਰਡ ਹੁੰਦੇ ਆ, ਕਿੰਨੇ ਚੋਂ? 52 ਦੇ ਵਿੱਚੋਂ 12 ਫੇਸ ਕਾਰਡ ਹੈ, ਤਾਂ ਕਿੰਨੇ ਨਹੀਂ ਹੈਗੇ? ਪਿੱਛੇ ਆਪਾਂ ਦੇਖਦੇ ਹਾਂ, ਚਿੱਤਰ ਪੱਤਾ ਨਹੀਂ। ਕਿੰਨੇ ਨਹੀਂ ਹੈਗੇ? 52 ਦੇ ਵਿੱਚੋਂ 12 ਮਾਈਨਸ ਕਰਾਂਗੇ, 40 ਆ ਗਿਆ। ਤਾਂ ਪ੍ਰੋਬੇਬਿਲਿਟੀ ਆ ਗਈ 40 ਵਟੇ 52, 4 ਦੇ ਪਹਾੜੇ ਤੇ ਵੰਡਿਆ ਗਿਆ, ਕਿੰਨਾ ਆਨਸਰ ਆ ਗਿਆ? 10/13। ਨੈਕਸਟ, ਇੱਕ ਬਕਸੇ ਵਿੱਚ ਤਿੰਨ ਨੀਲੇ, ਦੋ ਚਿੱਟੇ ਅਤੇ ਚਾਰ ਲਾਲ ਬੰਟੇ ਹਨ, ਮਾਰਬਲਸ ਹਨ। ਤਾਂ ਕੁੱਲ ਮਾਰਬਲਸ ਲਿਖੋ ਪਹਿਲਾਂ, 3 2 4 ਕਿੰਨਾ ਹੋ ਗਿਆ? 9 ਮਾਰਬਲਸ। ਇੱਕ ਕੱਢਿਆ ਗਿਆ ਹੈ। ਸੰਭਾਵਨਾ ਪਤਾ ਕਰੋ ਕਿ ਇਹ ਚਿੱਟੇ ਰੰਗ ਦਾ ਹੋਵੇ। ਹੁਣ ਚਿੱਟੇ ਕਿੰਨੇ ਮਾਰਬਲ ਹੈ? 2। ਤਾਂ ਪ੍ਰੋਬੇਬਿਲਿਟੀ 9 ਦੇ ਵਿੱਚੋਂ 2 ਚਿੱਟੇ ਹੈ, 2 ਵਾਈਟ ਹੈ, ਤਾਂ ਪ੍ਰੋਬੇਬਿਲਿਟੀ ਹੋ ਗਈ 2/9। ਅੱਗੇ ਨੀਲੇ, ਨੀਲੇ ਕਿੰਨੇ ਆ? ਦੇਖੋ 3, ਤੇ 9 ਦੇ ਵਿੱਚੋਂ 3 ਨੀਲੇ ਹੈ, ਤਾਂ ਪ੍ਰੋਬੇਬਿਲਿਟੀ 3/9 ਕਿੰਨਾ ਆ ਗਿਆ? 1/3। ਤੀਸਰਾ ਲਾਲ ਕਹਤਾ, ਲਾਲ ਕਲਰ ਦੇ ਕਿੰਨੇ ਹੈ? 4, ਤੇ ਪ੍ਰੋਬੇਬਿਲਿਟੀ ਆ ਗਈ 4/9। ਇੱਥੇ ਮੈਂ ਇੱਕ ਐਡ ਕਰ ਰਿਹਾ, ਮੰਨ ਲਓ ਉਹ ਕਹਿ ਦਿੰਦੇ ਪੀਲਾ ਰੰਗ ਜਾਂ ਲਾਲ ਨਾ ਹੋਵੇ, ਹੈ ਨਾ? ਹੁਣ ਪੀਲਾ ਰੰਗ ਜਾਂ ਨੀਲਾ, ਬਲੂ ਹੈ, ਜਾਂ ਚਿੱਟਾ ਹੈ ਜਾਂ ਲਾਲ ਹੈ, ਪੀਲਾ ਨਹੀਂ ਹੈਗਾ, ਤਾਂ ਪੀਲੇ ਦੇ 0 ਹੈ, ਤਾਂ ਪ੍ਰੋਬੇਬਿਲਿਟੀ ਕੀ ਹੋਗੀ? 0/9, 0। ਠੀਕ, ਅੱਗੇ ਦੇਖੋ, ਲਾਲ ਨਾ ਹੋਵੇ, ਲਾਲ ਨਹੀਂ ਹੋਣਾ ਚਾਹੀਦਾ, ਤਾਂ ਇਹਨਾਂ ਵੱਲੋਂ ਇਹਨਾਂ ਦੋਹਾਂ ਚੋਂ ਕੋਈ ਵੀ ਹੋ ਸਕਦੇ ਹੈ। ਉਹ ਕਿੰਨੇ ਰਹਿ ਗਏ? 5 ਰਹਿ ਗਏ। ਤਾਂ ਜਿਹੜੀ ਪ੍ਰੋਬੇਬਿਲਿਟੀ ਹੈ ਉਹ ਕਿੰਨੀ ਹੋ ਗਈ? 5/9। ਤਾਂ ਦੇਖੋ ਕੀ ਦਿੱਤਾ ਹੈ, ਆਪਾਂ ਉਸ ਚੀਜ਼ ਨੂੰ ਬੜਾ ਧਿਆਨ ਨਾਲ ਦੇਖਣਾ ਹੈ। ਨੈਕਸਟ ਆ ਗਿਆ, ਕਿਸੇ ਕਾਰਨ 12 ਖਰਾਬ ਪੈਨ 132 ਚੰਗੇ ਪੈਨਾਂ ਵਿੱਚ ਮਿਲਾ ਦਿੱਤੇ ਗਏ ਹਨ, ਮਿਕਸ ਕਰਤੇ। ਤਾਂ ਇਹਦਾ ਮਤਲਬ ਕੁੱਲ ਪੈਨ ਹੋ ਗਏ 12 132, 144। ਇਹਨਾਂ ਵਿੱਚੋਂ ਇੱਕ ਪੈਨ ਅਚਾਨਕ ਕੱਢਿਆ ਗਿਆ, ਕੱਢ ਲਿਆ। ਠੀਕ ਪੈਨ ਮਤਲਬ ਚੰਗੇ ਪੈਨ ਦੀ ਸੰਭਾਵਨਾ ਪਤਾ ਕਰੋ। ਹੁਣ ਚੰਗੇ ਪੈਨ ਕਿੰਨੇ ਆ ਆਪਣੇ ਕੋਲੇ? 132। ਕਿੰਨੇ ਦੇ ਵਿੱਚੋਂ? 144 ਦੇ ਵਿੱਚੋਂ। ਤਾਂ ਸੰਭਾਵਨਾ ਹੋ ਗਈ 132 ਵਟਾ 144। ਇਹ 12 ਦੇ ਪਹਾੜੇ ਤੇ ਵੰਡਿਆ ਜਾਊਗਾ, ਤਾਂ ਜਿਹੜਾ ਆਪਣਾ ਆਨਸਰ ਆਣਾ ਹੈ ਉਹ ਕੀ ਆ ਜਾਣਾ ਹੈ? 11/12। ਤਾਂ ਦੋਸਤੋ, ਇਹ ਸੀ ਆਪਣੇ ਪ੍ਰੋਬੇਬਿਲਿਟੀ ਦੇ ਕੁਝ ਇੰਪੋਰਟੈਂਟ ਕੁਐਸਚਨਸ ਜੋ ਤੁਹਾਨੂੰ ਹੈਲਪ ਕਰਨਗੇ ਜਿਹੜੇ ਬਾਕੀ ਕੁਐਸਚਨ ਨੂੰ ਕਰ ਸੀ। ਇਹ ਸੀ ਆਪਣਾ topic probability. Thank you.